ਤੇ ਮੈਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਵੀ ਸਿਰ ਤੇ ਦਸਤਾਰ ਕਿਉਂ ਬੰਨ੍ਹੀ ਫਿਰਦਾ ਹੈ, ਜੇ ਉਹ ਸਿੱਖੀ ਨੂੰ ਮੰਨਦਾ ਹੀ ਨਹੀਂ। ਭਾਵੇਂ ਉਹ ਕੀ ਉਹਦਾ ਨਾਮ, ਮੈਨੂੰ ਕੀ ਕਹਿ ਰਹੇ ਸੀ, ਕਿਹਦਾ ਤੁਸੀਂ ਨਾਂ ਲੈ ਰਹੇ ਸੀ? ਹਾਂਜੀ, ਉਹ ਫਿਰ ਵੜਿੰਗੀ ਆ। ਹਾਂਜੀ, ਉਹ ਸਿੰਘ ਨਹੀਂ ਹੈਗਾ। ਜੇ ਸਾਡਾ ਇਸ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ ਹੈ, ਜਿਹੜਾ ਬੰਦਾ ਸਿਰ ਤੇ ਦਸਤਾਰ ਸਜਾ ਕੇ ਜਾਤ ਪਾਤ ਦੀ ਗੱਲ ਕਰੇ। ਦੂਜੀ ਗੱਲ ਹੈ, ਸਰਦਾਰ ਬੂਟਾ ਸਿੰਘ ਦੇਸ਼ ਦੇ ਪ੍ਰਧਾਨ ਹੋਮ ਮਿਨਿਸਟਰ ਹੈ, ਬਹੁਤ ਸਾਰੀਆਂ ਪੋਸਟਾਂ ਤੇ ਉਹਨੇ ਕੰਮ ਕੀਤਾ, ਵਿਦਵਾਨ ਆਦਮੀ ਸੀ। ਮੇਰਾ ਉਹਦੇ ਨਾਲ ਜਾਤੀ ਵਿਰੋਧ ਹੋ ਸਕਦਾ, ਪਾਰਟੀ ਦਾ ਵਿਰੋਧ ਹੋ ਸਕਦਾ, ਲੇਕਿਨ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਤਿਕਾਰ ਕਰਨਾ ਚਾਹੀਦਾ। ਜਿਹੜਾ ਪੰਜਾਬ 'ਚ ਐਸੀ ਗੱਲ ਔਰ ਖਾਸ ਕਰਕੇ ਸਿੱਖ ਦੀ ਦਿੱਖ ਦਿਖਾ ਕੇ, ਮੈਂ ਉਹ ਨਹੀਂ ਕਹਿੰਦਾ ਕਿ ਉਹ ਸਿੱਖ ਹੈਗੇ ਆ, ਮੈਂ ਤਾਂ ਕਹਿੰਦਾ ਉਹਨਾਂ ਨੇ ਸਿੱਖ ਜਿਹੜੀ ਦਿੱਖ ਜਿਹੜੀ ਆ ਉਹ ਸਿੱਖਾਂ ਵਾਲੀ ਬਣਾਈ ਹੋਈ ਹੈ, ਉਹਨੂੰ ਇਹੋ ਜਿਹੀ ਗੱਲ ਨਹੀਂ ਸੀ ਕਰਨੀ ਚਾਹੀਦੀ। ਅਸੀਂ ਸਾਰੇ ਇੱਕੋ ਹੀ ਆ, ਮਾਨਸ ਕੀ ਜਾਤ ਸਭੈ ਇੱਕ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਿਹੜੇ ਸਾਡੇ ਜਿਹਨਾਂ ਨੇ ਦਸਤਾਰ ਅੰਮ੍ਰਿਤ ਛਕਿਆ, ਮੈਂ ਤਾਂ ਅੰਮ੍ਰਿਤਧਾਰੀ ਹਾਂ, ਸਾਨੂੰ ਇੱਕੋ ਗੱਲ ਆਖੀ ਗਈ, ਅੱਜ ਤੋਂ ਪਿਤਾ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ, ਮਾਤਾ ਦਾ ਨਾਮ ਸਾਹਿਬ ਕੌਰ ਤੇ ਰਹਿਣ ਵਾਲੇ ਅਨੰਦਪੁਰ ਸਾਹਿਬ ਦੇ, ਮੈਂ ਤਾਂ ਪੈਦਾ ਹੀ ਅਨੰਦਪੁਰ ਸਾਹਿਬ 'ਚ ਹੋਇਆ। ਸੋ ਇਸ ਕਰਕੇ ਇੱਥੇ ਜਾਤ ਪਾਤ ਦੀ ਗੱਲ ਕਰਨੀ, ਕਿਸੇ ਨੂੰ ਨੀਵਾਂ ਦਿਖਾਣਾ, ਇਸ ਤੋਂ ਸ਼ਬਦ ਮੇਰੇ ਕੋਲ ਨਹੀਂ ਹੈਗਾ। ਅਸ਼ੋਭਨੀय, ਮਾੜਾ, ਭੈੜਾ ਕੰਮ ਕੋਈ ਨਹੀਂ ਹੋ ਸਕਦਾ ਜਿਹੜਾ ਉਹਨਾਂ ਨੇ ਇਹ ਸ਼ਬਦ ਉਚਾਰਨ ਕਰਕੇ ਇੱਕ ਦਸਤਾਰਧਾਰੀ ਸਿੰਘ ਦੀ ਬਦਨਾਮੀ ਕੀਤੀ।